ਲੀਡਰ ਹੀ ਬਕਿਆ ਰਹੇ ਨੇ ਜ਼ਿਆਦਾਤਰ ਨਸ਼ੇ। ਇਹਨਾਂ ਦੀ ਈਡੀ ਜਾਂਚ ਹੋਵੇ, ਕਿਵੇਂ ਦਸ ਸੱਤ ਸੱਤ ਕਰੋੜ ਦੀਆਂ ਕੋਠੀਆਂ ਪਈ ਜਾਂਦੀਆਂ, ਇਹਨਾਂ ਕੋਲ ਸਾਈਕਲ ਨਹੀਂ ਸੀਗੇ। ਆ ਮੋਹਾਲੀ ਪਈ ਜਾਂਦੀ ਹੈ ਸੱਤ ਕਰੋੜ ਦੀ। ਇੱਕ ਉਹ ਕੌਣ ਹੈ ਸਰਾਰੀ ਕੇ ਫਰਾਰੀ, ਜਿਹਨੇ ਸਰਪੰਚੀ ਮਾਰਤਾ ਪਿੰਡ ਦਾ ਆਪਦੇ ਦਾ, ਪੱਚੀ ਲੱਖ ਲੈ ਗਿਆ, ਉਹ ਕਹਿੰਦੇ ਪੰਜਾਹ ਕਰੋੜ ਇਕੱਠਾ ਕਰ ਗਿਆ ਸਰਪੰਚਾਂ ਤੋਂ। ਸਾਡੇ ਮਾਨਸਾ ਵਾਲਾ ਸਭ ਤੋਂ ਵੱਡਾ ਕਰਪਸ਼ਨ ਚ ਫੜਿਆ ਗਿਆ ਸੀ ਪਹਿਲਾਂ, ਉਹਦਾ ਕੀ ਕਰਤਾ? ਇਹ ਕਹਿੰਦੇ ਸੀ ਜ਼ੀਰੋ ਟੋਲਰੈਂਸ ਕਰਾਂਗੇ ਕਰਪਸ਼ਨ ਤੇ, ਕੀ ਕਰਤਾ ਜੀ ਉਹਦਾ? ਆ ਰਾਵਣ ਦਾ ਕੀ ਕਰਤਾ? ਕੁਛ ਨਹੀਂ ਕਰਦੇ, ਦਿਖਾਵਾ ਕਰਦੇ ਨੇ, ਡਰਾਵਾ ਕਰਦੇ ਨੇ, ਇਸ਼ਤਿਹਾਰਬਾਜ਼ੀ ਕਰਨੀ ਹੈ। ਫਸ ਇੰਦਰਦੀਪ ਸਿੰਘ ਦੇ ਇਨਸਾਫ ਲਈ ਪਹੁੰਚਿਆ, ਉਹ ਤੇ ਜ਼ੁਲਮ ਹੋਇਆ। ਕਿਉਂ? ਜਿੱਥੇ ਜ਼ੁਲਮ ਹੁੰਦਾ ਉੱਥੇ ਫਰਜ਼ ਹੈ ਹਰ ਸਿੱਖ ਦਾ, ਹਰ ਚਿਹਰੇ ਦਾ ਜਾਣਾ, ਹਨਾ। ਆਪਾਂ ਨਰਿੰਦਰਦੀਪ ਲਈ ਆਏ ਆ, ਆਪਣੇ ਤੇ ਖੁਦ ਜ਼ੁਲਮ ਹੋਇਆ ਸੀ, ਸੱਤ ਅੱਠ ਮਹੀਨੇ ਧਰਨਾ ਵੀ ਚੱਲਿਆ ਸੀ, ਤਰੀਕਾਂ ਪਈਆਂ, ਉਹ ਹੁਣ ਤੱਕ ਭੁਗਤਦੇ ਤੁਰੇ ਫਿਰਦੇ ਆ। ਨਰਿੰਦਰਦੀਪ ਨੂੰ ਲੜਨਾ ਪੈਣਾ, ਇਹਦੇ ਪਰਿਵਾਰ ਨੂੰ ਅਖੀਰ ਤੱਕ ਜਮਾ ਖੜਨਾ ਪਊ, ਕੱਲਿਆਂ ਨੂੰ ਖੜਨਾ ਪਊ ਨਾਲੇ ਐਂਡ ਤੱਕ। ਜੋ ਤਾਇਆ ਤਾਇਆ ਕੰਮ ਹੁੰਦਾ ਜਦੋਂ, ਉਦੋਂ ਬਹੁਤ ਦੁਨੀਆ ਸਾਥ ਦਿੰਦੀ ਹੈ, ਫਿਰ ਹੋਰ ਮਸਲੇ ਆ ਜਾਂਦੇ ਨਵੇਂ, ਉਧਰ ਉਲਝ ਜਾਂਦੇ ਨੇ। ਆਪਾਂ ਲੇਟੈਸਟ ਮਸਲੇ ਮਸਲੇ ਚੱਕ ਲਓ, ਇਹ ਹੋ ਗਿਆ ਫੌਜੀ ਵਾਲਾ ਹੋ ਗਿਆ, ਉਹ ਲੱਖੇ ਵਾਲਾ ਹੋ ਗਿਆ, ਲਖਵੀਰ ਲੱਖੇ ਵਾਲਾ, ਕਰਨਲ ਬਾਠ ਵਾਲਾ, ਕਰਨਲ ਬਾਠ ਤੋਂ ਪਹਿਲਾਂ ਉਹ ਜਿਹੜਾ ਮੁੰਡਾ ਮਾਰਿਆ। ਛੇ ਮਸਲੇ ਨੇ, ਕੋਈ ਇਹ ਮਸਲਿਆਂ ਤੇ ਹੱਲ ਹੋਇਆ ਹਜੇ ਤੱਕ? ਕੋਈ ਇਨਸਾਫ ਮਿਲਿਆ? ਸਾਨੂੰ ਨਹੀਂ ਮਿਲਿਆ। ਮੈਂ ਗਿਆਰਾਂ ਬਾਰਾਂ ਤਰੀਕਾਂ ਭੁਗਤਦਾ ਫਿਰਦਾ।
ਉਹ ਵੀ ਨਸ਼ਿਆਂ ਵਾਸਤੇ ਤੁਸੀਂ ਵੀ ਚੱਕੇ ਸੀ ਮੁੱਦੇ ਹਨਾ।
ਆਪਾਂ ਲਹਿਰ ਸ਼ੁਰੂ ਆਪਾਂ ਕਰੀਏ ਨਸ਼ੇ ਦੀ, ਹੋਰ ਕਿਸੇ ਲਹਿਰ ਆਪਾਂ ਲੜ ਰਹੇ ਹਾਂ, ਅੱਜ ਵੀ ਲੜ ਰਹੇ ਹਾਂ, ਨਾ ਤਾਂ ਕੋਈ ਹੋਰ ਲੜਿਆ। ਬੋਲਣ ਵਾਲੇ ਬਥੇਰੇ ਨੇ ਫੇਸਬੁੱਕ ਤੇ, ਪ੍ਰੈਕਟੀਕਲ ਕਰਨਾ ਪੈਂਦਾ, ਜਦੋਂ ਜਾ ਕੇ ਗੁਲਾਮ 'ਚ ਹੱਥ ਪਾਉਣਾ ਪੈਂਦਾ ਉਦੋਂ ਪਤਾ ਲੱਗਦਾ।
ਜਦੋਂ
ਇੱਥੇ ਫੋਕੀਆਂ ਟਾਰਾਂ ਮਾਰ ਦੇਣਗੇ, ਐਵੇਂ ਨਫ਼ਰਤ ਕਰਨਗੇ ਇੱਕ ਦੂਜੇ ਨਾਲ ਯਾਰ। ਜਿਵੇਂ ਹੁਣ ਸਾਂਝਾ ਕੰਮ ਹੈ, ਸਰਬ ਜਨਤਾ ਕੰਮ ਹੈ, ਹਰੇਕ ਨੂੰ ਸਮਾਂ ਦੇਣਾ ਚਾਹੀਦਾ। ਉਹ ਬਕਿਆਉਂਦੀਆਂ ਨੇ ਯਾਰ, ਸਰਕਾਰਾਂ ਕਿੱਥੋਂ ਖਤਮ ਕਰਨਗੀਆਂ? ਜਿੰਨਾ ਮਰਜ਼ੀ ਲੈ ਤੂੰ ਦੱਸ, ਆਪ ਤੁਹਾਡੇ ਵਿਕਦਾ ਨਹੀਂ ਬਠਿੰਡੇ? ਉਹ ਤਾਂ ਮੌਤਾਂ ਹੋਈ ਜਾਂਦੀਆਂ ਨੇ। ਉਹ ਬਠਿੰਡੇ ਵਾਲੇ ਨੇ ਪਰਸੋਂ ਦਾ ਕਹਿਣਾ ਸਾਡਾ ਸਾਰਾ ਪਿੰਡ ਵਿਕਿਆਊਗਾ। ਆ ਪੁੱਛ ਲਾ ਮੁੰਡੇ ਖੜੇ ਨੇ ਪਿੱਛੇ, ਨਸ਼ਾ ਕਿੰਨਾ ਕੁ ਤੁਹਾਡੇ ਪਿੰਡਾਂ 'ਚ ਭਾਈ? ਜਿੰਨਾ ਮਰਜ਼ੀ ਲੈ ਲਾ ਤੁਹਾਡੇ ਬਾਈ ਨਸ਼ਾ, ਤੁਹਾਡੇ ਬਾਈ ਨਸ਼ਾ ਜਿੰਨਾ ਮਰਜ਼ੀ ਲੈ ਲਾ। ਬੰਦ ਲੋਕਾਂ ਦਾ ਏਕਾ, ਜਿਨ੍ਹਾਂ ਦੇ ਪੁੱਤ ਮਰਦੇ ਨੇ ਉਹ ਨਹੀਂ ਬੋਲਦੇ, ਉਹ ਚੁੱਪ ਵੱਟ ਲੈਂਦੇ ਨੇ ਕੇਸਣ ਮਾਰਨਾ। ਜਿਵੇਂ ਆ ਭੈਣ ਨੇ ਹਿੰਮਤ ਕਰ ਲਈ ਆਪਦੇ ਘਰ ਵਾਲੇ ਲਈ, ਬੋਲੀ ਤਾਂ ਸਹੀ, ਲੜੂਗੀ ਤਾਂ ਅਖੀਰ ਤੱਕ। ਉਸ ਹੀ ਬਕਿਆ ਰਹੀ ਆ, ਲੀਡਰ ਹੀ ਬਕਿਆ ਰਹੇ ਨੇ ਜ਼ਿਆਦਾਤਰ ਨਸ਼ੇ। ਇਹਨਾਂ ਦੀ ਈਡੀ ਜਾਂਚ ਹੋਵੇ, ਕਿਵੇਂ ਦਸ ਸੱਤ ਸੱਤ ਕਰੋੜ ਦੀਆਂ ਕੋਠੀਆਂ ਪਈ ਜਾਂਦੀਆਂ, ਇਹਨਾਂ ਕੋਲ ਸਾਈਕਲ ਨਹੀਂ ਸੀਗੇ। ਆ ਮੋਹਾਲੀ ਪਈ ਜਾਂਦੀ ਹੈ ਸੱਤ ਕਰੋੜ ਦੀ। ਇੱਕ ਉਹ ਕੌਣ ਹੈ ਸਰਾਰੀ ਕੇ ਫਰਾਰੀ, ਜਿਹਨੇ ਸਰਪੰਚੀ ਮਾਰਤਾ ਪਿੰਡ ਦਾ ਆਪਦੇ ਦਾ, ਪੱਚੀ ਲੱਖ ਲੈ ਗਿਆ, ਉਹ ਕਹਿੰਦੇ ਪੰਜਾਹ ਕਰੋੜ ਇਕੱਠਾ ਕਰ ਗਿਆ ਸਰਪੰਚਾਂ ਤੋਂ। ਸਾਡੇ ਮਾਨਸਾ ਵਾਲਾ ਸਭ ਤੋਂ ਵੱਡਾ ਕਰਪਸ਼ਨ ਚ ਫੜਿਆ ਗਿਆ ਸੀ ਪਹਿਲਾਂ, ਉਹਦਾ ਕੀ ਕਰਤਾ? ਇਹ ਕਹਿੰਦੇ ਸੀ ਜ਼ੀਰੋ ਟੋਲਰੈਂਸ ਕਰਾਂਗੇ ਕਰਪਸ਼ਨ ਤੇ, ਕੀ ਕਰਤਾ ਜੀ ਉਹਦਾ? ਆ ਰਾਵਣ ਦਾ ਕੀ ਕਰਤਾ? ਕੁਛ ਨਹੀਂ ਕਰਦੇ, ਦਿਖਾਵਾ ਕਰਦੇ ਨੇ, ਡਰਾਵਾ ਕਰਦੇ ਨੇ, ਇਸ਼ਤਿਹਾਰਬਾਜ਼ੀ ਕਰਨੀ ਹੈ ਫਲੱਸ਼ਾਂ ਵਾਲੇ ਕੱਪੜਿਆਂ ਤੇ ਲਾ ਲਾ। ਮੈਂ ਕਹਿੰਦਾ ਇਨਸਾਫ ਮਿਲਦਾ ਨਹੀਂ ਸਾਹਿਬ, ਜੂਨ ਚੁਰਾਸੀ ਦੇ ਸਾਕੇ ਦਾ ਨਹੀਂ ਮਿਲਿਆ ਹਜੇ ਤੱਕ।
ਗੁਰਦੇਵ ਸਿੰਘ ਕੌਂਕੇ ਜਥੇਦਾਰ ਦਾ ਨਹੀਂ ਮਿਲਿਆ, ਹੋਰ ਲੱਖਾਂ ਸਿੱਖ ਸੀ ਉਹਨਾਂ ਦਾ ਨਹੀਂ ਮਿਲਿਆ, ਉਦੋਂ ਪਹਿਲਾਂ ਨਹੀਂ ਮਿਲੇ ਇਨਸਾਫ। ਬੰਦੀ ਸਿੰਘਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਉਹਨਾਂ ਨੂੰ ਇਨਸਾਫ ਮਿਲਿਆ। ਆਪਾਂ ਦੇਖਦੇ ਆਂ ਸ਼ਹੀਦੀ ਸਮਾਗਮ ਮਨਾਉਣਗੇ ਫਲਾਨੇ ਸਪੀਡ ਵਾਲਿਆਂ ਦਾ, ਫਲਾਨੇ ਰੂਸ ਵਾਲਿਆਂ ਦਾ। ਆ ਜਿਹੜੇ ਆਪ ਦੇ ਸ਼ਹੀਦ ਨੇ, ਇਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਜਿਹੜੇ ਆਪ ਦੇ ਪੰਜਾਬ, ਇਹਨਾਂ ਦਾ ਨਾਂ ਫਿਰ ਪਤਾ ਨਹੀਂ ਕਾਹਤੋਂ ਕਰਦੇ ਨੇ। ਹਾਂ, ਬੜੀਆਂ ਹੁੰਦੀਆਂ, ਰੋਜ਼ ਹੁੰਦੀਆਂ ਨੇ। ਕੀ ਕਰੀਏ ਬਾਈ, ਜਦੋਂ ਗਲੀ ਗਲੀ ਆਮ ਆਮ ਹੈ। ਆ ਆ ਪੰਜ ਮਿੰਟਾਂ 'ਚ ਆਪਾਂ ਬਠਿੰਡੋਂ ਜਿੰਨਾ ਕਹੋਗੇ ਉਹਨਾਂ ਇਕੱਠਾ ਕਰਵਾ ਦਿੰਦੇ। ਤੁਹਾਨੂੰ ਵੀ ਪਤਾ, ਤੁਸੀਂ ਸਾਰਾ ਦਿਨ ਤੋਂ ਵਿਚਰਦੇ ਹੋ। ਲੋਕ ਤਾਂ ਬਹੁਤ ਸਾਥ ਦਿੰਦੇ ਨੇ। ਹੁਣ ਇਹਨਾਂ ਨੇ ਲਹਿਰ ਚਲਾ ਰੱਖੀ ਨਾ ਆਪ ਸਰਕਾਰ। ਹੁਣ ਇਹ ਨਾ ਤਾਂ ਦੇਖ ਆਪਾਂ ਨੂੰ ਕੋਈ ਤਨਖਾਹ ਦਿੰਦਾ ਹੈ। ਹੁਣ ਜਿਹੜੇ ਬੰਦੇ ਮੁੰਡੇ ਮੇਰੇ ਨਾਲ ਤੁਰੇ ਫਿਰਦੇ ਨੇ, ਸਾਰੇ ਦੇ ਬਾਰਾਂ ਬਾਰਾਂ ਤੇਰਾਂ ਤੇਰਾਂ ਪਰਚੇ ਪਾ। ਬਾਕੀ ਹੁਣ ਇਹਨਾਂ ਨੇ ਲਹਿਰ ਚਲਾ ਰੱਖੀ ਹੈ, ਇਹਨਾਂ ਨੂੰ ਦੇਣ ਦੇ। ਹੁਣ ਕੌਣ ਸਾਥ ਨਹੀਂ ਦਿੰਦਾ ਨਾ। ਜਾਂ ਇੱਕ ਪਾਸੇ ਤਾਂ ਐਮਐਲਏ ਖੜਾ ਹੋਵੇ ਜਾਂ ਮੌਕੇ ਦੀ ਸਰਕਾਰ ਹੋਵੇ, ਸਾਰਾ ਪ੍ਰਸ਼ਾਸਨ ਹੋਵੇ, ਇੱਕ ਪਾਸੇ ਆਮ ਲੜਨ ਵਾਲੇ ਲੋਕ ਹੋਣ, ਤਾਂ ਫਿਰ ਜ਼ਿਆਦਾ ਦਾ ਚਮਚਾ ਤਾਂ ਭਾਰੀ ਮਾਤਰਾ 'ਚ ਸਰਕਾਰ ਬਣੀ ਡੁੱਲੂਗਾ ਨਾ, ਆਮ ਬੰਦੇ ਦੀ ਕਿੱਥੇ ਸੁਣਨਾ। ਸੋ ਆਪਾਂ ਤਾਂ ਲੜਨਾ ਹੈ। ਆਵਾਜ਼ ਬੁਲੰਦ ਕਰੀ ਸੀ ਤਾਂ ਸਰਕਾਰਾਂ ਨੇ ਡਰਾਮਾ ਕਰ ਲਿਆ। ਜੇ ਆਪਾਂ ਆਵਾਜ਼ ਚੱਕੀ ਨਸ਼ੇ ਵਿਰੁੱਧ ਤਾਂ ਇਹਨਾਂ ਸਰਕਾਰਾਂ ਨੇ ਆਹ ਡਰਾਮਾ ਕਰਿਆ, ਕੁਛ ਨਾ ਕੁਛ ਤਾਂ ਖੱਟਿਆ। ਆਪਾਂ ਫੇਰ ਲੜਾਂਗੇ, ਫੇਰ ਕੁਛ ਹੋਊਗਾ, ਲੜਦੇ ਰਹਾਂਗੇ ਜਿੰਨਾ ਚਿਰ। ਕਾਲਾ ਚਿੱਟਾ ਜਿੰਨਾ ਮਰਜ਼ੀ ਲਾ ਯਾਰ, ਖੁੱਲਾ ਜੀਭ ਵਾਲੀ ਗੋਲੀ ਸਰਵੇਰੇ ਸਰਕਾਰੀ ਸਰਕਾਰੀ ਮਿਲਦੀ ਹੈ, ਉਹਦੇ ਟੀਕੇ ਲਾ ਲਾ ਨੌਜਵਾਨ ਮਰੀ ਜਾਂਦੇ ਨੇ।
ਨਹੀਂ ਬੰਦ ਹੁੰਦਾ ਇਹ।
ਬੰਦ ਤਾਂ ਹੋ ਜੂਗਾ ਇਹ ਲੋਕ ਕਰਾਉਣ, ਲੋਕ ਕਰਾ ਦੇਣਾ। ਤੁਹਾਡੇ ਮੇਰੇ ਵਰਗੇ ਲੋਕ ਪੱਤਰਕਾਰ ਜਾਗਰੂਕ ਹੋਣ, ਜਿੱਥੇ ਨਸ਼ਾ ਵਿਕਦਾ ਉੱਥੇ ਜਾ ਕੇ ਵੀਡੀਓ ਬਣਾਉਣ ਵੀ ਇੱਥੇ ਨਸ਼ਾ ਵਿਕਦਾ, ਤੁਹਾਡੇ ਗਲੀ ਗਵਾਂਢ 'ਚ ਨਸ਼ਾ ਵਿਕਦਾ, ਉਹ ਵੀਡੀਓ ਬਣਾਵੇ। ਅਕਾਲ ਤਖਤ ਤੋਂ ਸਾਡਾ ਜਥੇਦਾਰ ਐਲਾਨ ਕਰੇ ਵੀ ਉਹ ਨਸ਼ਾ ਵੇਚੂ, ਉਹ ਸਿੱਖ ਨਹੀਂ। ਖਤਮ ਹੈ ਜੀ। ਵਾਹਿਗੁਰੂ ਜੀ ਖਾਲਸਾ।